ਆਹ ਤੀ, ਆਹ ਉੱਪਰ ਕੀ ਹੈ ਇਹ 'ਚ?
ਇਹ ਚ ਨਹੀਂ ਹੈਗੀ। ਇਹ ਚ ਹੋਰ ਪੇਡਾ ਹੋਰ ਕੱਢ।
ਬਹੁਤ ਫਾਲਿਆਂ ਦੇ ਸੀ ਨੇ। ਆਹ ਦੀ ਆ ਫਿਰਦੀ ਹੈ।
ਗੁਲਾਬੀ ਸੁੰਡੀ ਆ। ਵਾਧੂ।
ਦੁਬਾਰੇ ਬੀਜਣ ਦੀ ਸਲਾਹ ਕਰ ਰਹੇ ਸੀ।
ਨਾ ਨਾ, ਛੱਟਾ ਮਾਰਦੇ।
ਸੁੰਡੀ ਓ ਹੈ।
ਆਹ ਕਣਕ ਦੀ ਸਾਰੇ ਉਰੇ ਚਾਚੇ ਇਹ ਬਾਈ।
ਇਹ ਉਹਦੇ ਨਾਲ ਸੈੱਟ ਆ ਜਿੱਥੇ ਨਹੀਂ ਰੋਟਾਵੇਟਰ ਪਾ ਕੇ। ਉਹ ਕਾਹਤੋਂ ਕਣਕ ਪਿਓ ਕੇ ਟਮੂਰ ਕੇ।
ਰੋਟਾਵੇਟਰ ਹੈਗਾ, ਛੱਟਾ ਮਾਰ ਕੇ।
ਰੋਟਾਵੇਟਰ ਨਹੀਂ, ਤੱਪੜ ਵਾਲੀ ਨਾਲ ਕੱਢਦੇ। ਤੱਪੜ ਨਹੀਂ।
ਵੀਰ ਜੀ, ਮੇਰਾ ਨਾਮ ਪ੍ਰਗਟ ਸਿੰਘ ਆ ਤੇ ਪਿੰਡ ਮੱਟਰਾ, ਤਹਿਸੀਲ ਭਵਾਨੀਗੜ੍ਹ, ਸੰਗਰੂਰ।
ਕੀ ਪ੍ਰੋਬਲਮ ਆਈ?
ਜੀ, ਆਪਣੀ ਕਣਕ ਆ ਜਿਹੜੀ ਇਹ 2 ਅਕਤੂਬਰ ਦੀ ਬੀਜੀ ਹੋਈ ਆ ਇਹ, ਤੇ ਹੁਣ ਇਹ ਸੁੰਡੀ ਕਾਰਨ ਸੁੱਕਣੀ ਸ਼ੁਰੂ ਹੋ ਗਈ ਹੈਗੀ। ਜਿੰਨੀ ਵੀ ਇਹ 6 ਏਕੜ ਦੇ ਵਿੱਚ ਆਈ ਹੈ, ਸਾਰੀ ਜ਼ਮੀਨ ਠੇਕੇ ਤੇ ਆ। ਤੇ ਇਹ ਸਾਡੇ ਚਾਚਾ ਜੀ ਨੇ, ਇਹਨਾਂ ਦੀ ਇਹ ਕਣਕ ਆ ਠੇਕੇ ਤੇ ਲਈ ਹੋਈ ਹੈਗੀ ਇਹ। ਇਹਨਾਂ ਨੂੰ ਮਾਹਿਰਾਂ ਨੂੰ ਹਾਲੇ ਹਾਲੇ ਅਸੀਂ ਕੋਈ ਗੱਲ ਕਰੀ ਨਹੀਂ ਹੈਗੀ। ਅਸੀਂ 18 ਤਰੀਕ ਤੋਂ ਦੇਖਣੇ ਲੱਸਣ ਸ਼ੁਰੂ ਕਰੇ ਨੇ ਤੇ ਕਣਕ ਸੁੱਕਣੀ ਸ਼ੁਰੂ ਹੋ ਗਈ ਆ।
ਇਹ ਕਿੰਨੇ ਕੁ ਏਕੜਾਂ 'ਚ ਪ੍ਰੋਬਲਮ ਆ ਚੁੱਕੀ ਹੈ ਜੀ?
6 ਏਕੜ।
ਇਹ 6 ਏਕੜ ਦਾ ਹੀ ਆ, ਹਾਲੇ ਆਂਢ ਗੁਆਂਢ ਦੇ ਵਿੱਚ ਹਾਲੇ ਦੇਖਦੇ ਰਹੇ ਅਸੀਂ।
ਇਹਦੇ ਨਾਲ ਕੀ ਨੁਕਸਾਨ ਹੋ ਰਿਹਾ ਜੀ ਤੁਹਾਡਾ?
ਨੁਕਸਾਨ ਕਣਕ ਸੁੱਕ ਰਹੀ ਆ, ਸੁੰਡੀ ਆ ਜੀ।
ਹਰੇਕ ਪੇਡੇ ਦੀ ਜੜ 'ਚ ਹੈ।
ਜਿਹੜਾ ਪੇਡਾ ਕਮਲਾ ਆ ਜਾਂਦਾ, ਉਹਦੇ ਜੜ ਚ ਆਉਂਦੇ ਆ ਜੀ ਇਹ।
ਉਦੋਂ ਤਾਂ ਕਣਕ ਦੀ ਬਿੱਲੇ ਕਣਕ ਸੁੱਕਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਆਹ ਦੇਖੋ, ਵਾਹਣ ਸਾਰਾ ਵਿਹਲਾ ਹੋ ਚੁੱਕਿਆ ਹੈਗਾ।
ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਦੇ?
ਮੰਗ ਜਾਂ ਤਾਂ ਸਾਨੂੰ ਕੋਈ ਇਹਦਾ ਹੱਲ ਲੱਭੇ ਜਾਂ ਸਿੱਧੀ ਬਿਜਾਈ ਅਸੀਂ ਕਰੀ ਹੈਗੀ।
ਫਿਰ ਅਸੀਂ ਅੱਗ ਲਾ ਕੇ ਕਰਿਆ ਕਰਾਂਗੇ ਭਾਈ।
ਜਾਂ ਅਸੀਂ ਅੱਗ ਲਾ ਕੇ ਕਰਿਆ ਕਰਾਂਗੇ।
ਲਾਲ ਸਿੰਘ ਆ ਜੀ।
ਕੀ ਪ੍ਰੋਬਲਮ ਆਈ ਹੈ ਤੇ ਕਦੋਂ ਕਣਕ ਬੀਜੀ ਸੀ?
ਇਹ ਜੀ 2 ਅਕਤੂਬਰ ਦੀ ਬੀਜੀ ਹੋਈ ਆ ਕਣਕ। ਆ ਹੁਣ ਸੁੰਡੀ ਪੈ ਗਈ, ਇਸ ਤਾਂ 19 ਤਰੀਕ ਤੋਂ ਦੇਖਣ ਲੱਗਿਆ ਇਹਨੂੰ ਪੱਟ ਕੇ। ਅੱਜ 23 ਹੋ ਗਿਆ, ਦੇਖ ਲਓ ਹੁਣ ਕੀ ਹਾਲ ਕਰਿਆ, ਬਸ ਵਾਹਣ ਬਣ ਗਿਆ ਮੁੜ ਕੇ।
ਹਾਂ, ਜ਼ਮੀਨ ਜਿਹੜੀ ਆਪਣੇ ਠੇਕੇ ਤੇ ਘਰ ਦੀ?
ਠੇਕੇ ਤੇ ਹੀ ਲਈ ਹੋਈ ਆ ਜੀ।
ਕਿੰਨੇ ਥਾਂ ਜੀ?
6 ਏਕੜ ਹੈ ਜੀ।
ਕੀ ਰੇਟ ਨੂੰ ਲਈ?
80,000 ਨੂੰ ਕਿੱਲਾ ਜੀ।
ਜਿਹੜੀ ਹੁਣ ਬਿਜਾਈ ਹੋਈ ਹੈ ਕਣਕ ਦੀ, ਕਿੰਨਾ ਕੁ ਖਰਚਾ ਆ ਚੁੱਕਿਆ ਜੀ ਉਹਦੇ?
ਤਕਰੀਬਨ 70,000 ਵਾਂਗੂ ਲੱਗਾ, 70-75 ਹਜ਼ਾਰ।
ਹਾਂ, ਤਕਰੀਬਨ ਅਗਰ ਗੱਲ ਕਰੀਏ ਤੇ ਕਦੋਂ ਤੁਹਾਨੂੰ ਸੁੰਡੀ ਬਾਰੇ ਪਤਾ ਲੱਗਿਆ ਤੇ ਕਦੋਂ ਧਿਆਨ ਚ ਆਈ?
ਇਹ ਸਾਨੂੰ ਜੀ 19 ਤਰੀਕ ਨੂੰ ਜਦ ਉੱਪਰੋਂ ਕਣਕ ਸੁੱਕਣੀ ਸ਼ੁਰੂ ਹੋ ਗਈ, ਉਦੋਂ ਅਸੀਂ ਨੇ ਹੇਠੋਂ ਜੜ੍ਹਾਂ ਪੱਟ ਕੇ ਦੇਖੀਆਂ ਨੇ। ਆਹ ਸੁੰਡੀ ਲਿਕੜਦੀ ਆ ਜਿਹੜੀ ਆਹ ਰੰਗ ਦੀ ਹੈ, ਭੂਰੇ ਰੰਗ ਦੀ।
ਇਹਦੇ ਨਾਲ ਕੀ ਨੁਕਸਾਨ ਹੋ ਰਿਹਾ ਜੀ ਕਣਕ?
ਇਹ ਪੇਡਾ ਸੁੱਕ ਜਾਂਦਾ ਜੀ, ਪੌਦਾ ਬਿਲਕੁਲ ਖਤਮ ਹੋ ਜਾਂਦਾ।
ਕੋਈ ਸਪਰੇਅ ਵਗੈਰਾ ਹਾਲੇ ਤੱਕ ਨਹੀਂ ਕਰੀ?
ਨਾ ਜੀ, ਗੁੱਲੀ ਡੰਡੇ ਦੀ ਤਾਂ ਤੀਜੇ ਦਿਨ ਕਰਤੀ ਜਿਹੜੀ ਉਹ ਕਰਾਉਂਦੇ ਨੇ ਜੀ। ਬਾਕੀ ਆ ਹੁਣ ਪਾਣੀ ਲਾ ਕੇ ਕਹਿੰਦੇ ਨੇ ਕਲੋਰੋ ਪਾਓ, ਉਦੋਂ ਤਾਂ ਇਹਨੇ ਉਹੀ ਵਾਹਣ ਬਣ ਜਾਣਾ।
ਅਗਰ ਜੇ ਦੁਬਾਰਾ ਬਿਜਾਈ ਕਰੀਏ ਤਾਂ ਕਿੰਨਾ ਕੁ ਚਿਰ ਲੱਗ ਜਾਣਾ ਤਿਆਰ ਹੋਣ ਦੇ?
ਇਹ ਤਾਂ ਜੀ ਹੁਣ ਦੀ ਕਣਕ ਰਮੀ ਹੋਈ ਤਾਂ ਰੌਣੀ ਮਹੀਨੇ ਨੂੰ ਬੱਤ ਆਊ।
ਇਹ ਲਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਸਰਕਾਰ?
ਪ੍ਰਸ਼ਾਸਨ ਇਹਦਾ ਹੱਲ ਦੱਸੇ ਸਾਨੂੰ ਕੋਈ, ਜਿਵੇਂ ਅੱਗ ਲਾਉਣ ਤੋਂ ਰੋਕਦੇ ਨੇ ਸਾਨੂੰ, ਇਹਦਾ ਹੱਲ ਤਾਂ ਕੱਢ ਕੇ ਦੇਣ ਕੋਈ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ ਹੁਣ ਤੱਕ ਤੁਹਾਨੂੰ ਖੇਤੀਬਾੜੀ ਮਹਿਕਮਾ?
ਨਾ ਜੀ ਨਾ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ ਜੀ ਅਜੇ।
ਭੈਣ ਚੋਦਨ ਜਵਾਬ।
ਹੈਲੋ।
ਹਾਂਜੀ ਸਰ, ਇਹ ਬਹੁਤ ਜ਼ਿਆਦਾ ਵਾਹਣ ਖਤਮ ਹੋ ਗਿਆ ਸਰ, ਅੱਧ ਤੋਂ ਜ਼ਿਆਦਾ।
ਓਕੇ, ਚਲੋ ਉਹ ਤਾਂ ਅਸੀਂ ਗੇੜਾ ਤਾਂ ਮਾਰਾਂਗੇ, ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਰੀਏਜੈਂਟ ਪਾ ਦਿਓ ਪਾਣੀ ਦੇ ਮੂਹਰੇ।
ਸਰ ਅਸੀਂ ਜ਼ਹਿਰ ਤਾਂ ਪਹਿਲਾਂ ਹੀ ਜ਼ਹਿਰ ਤੋਂ ਦੂਰ ਹੋ ਰਹੇ, ਤੁਸੀਂ ਫਿਰ ਇਹਦਾ ਹੱਲ ਹੁਣ ਬਿਨਾਂ ਇਹ ਤੋਂ ਜ਼ਹਿਰ ਤੋਂ।
ਨਹੀਂ, ਬਿਨਾਂ ਜ਼ਹਿਰ ਤੋਂ ਤਾਂ ਕੋਈ ਹੱਲ ਨਹੀਂ ਹੈਗਾ। ਸਿਫਾਰਸ਼ ਤਾਂ ਇਹਦੀ ਰੀਏਜੈਂਟ ਹੈ ਜਾਂ ਕਲੋਰੋ ਹੈ ਜੀ।
ਨਾਲੇ ਤਾਂ ਤੁਸੀਂ ਜ਼ਹਿਰ ਤੋਂ ਉਹ ਕਰਦੇ ਹੋ।
ਸਾਨੂੰ ਤਾਂ ਨਾਲੇ ਜ਼ਹਿਰ ਤੋਂ ਤੁਸੀਂ ਰਹਿਤ ਕਹਿੰਦੇ ਹੋ ਵੀ ਫਸਲਾਂ ਰਹਿਤ ਕਰੋ ਹੁਣ ਸਰ।
ਨਹੀਂ, ਮੈਂ ਤਾਂ ਕਿਹਾ ਨਹੀਂ ਤੁਹਾਨੂੰ ਵੀ ਜ਼ਹਿਰ ਤੋਂ ਰਹਿਤ ਕਰੋ, ਤੁਸੀਂ ਬੀਜੋ।
ਸਰ ਖੇਤੀਬਾੜੀ ਮਹਿਕਮਾ ਦਾ ਕਹਿੰਦਾ ਵੀ ਤੁਸੀਂ ਇਹਨੂੰ ਸਿੱਧੀ ਬਿਜਾਈ ਕਰੋ।
ਨਹੀਂ ਵੀਰੇ, ਮੈਂ ਨਹੀਂ, ਉਹ ਫਿਰ ਜ਼ਹਿਰ ਮੁਕਤ ਤਾਂ ਨਹੀਂ ਹੈਗੀ ਉਹ।
ਨਹੀਂ ਸਰ, ਵੀ ਹੁਣ ਕਰੀਏ ਕੀ, ਇਹਦਾ ਹੱਲ ਕੀ ਹੋਊਗਾ?
ਰੀਏਜੈਂਟ ਪਊਗੀ ਜੀ ਪਾਣੀ ਤੋਂ ਮੂਹਰੇ ਜਾਂ ਕਲੋਰੋ ਪਊਗੀ, ਇੱਕ ਲੀਟਰ ਰੇਤੇ 'ਚ ਰਲਾ ਕੇ ਪਾ ਦਿਓ, ਅਸੀਂ ਤੁਹਾਡੇ ਕੋਲ ਆ ਕੇ ਜਾਵਾਂਗੇ।
ਇਹਦੇ ਸਰ ਇਹਦੇ ਨਾਲ ਮਰ ਜੂ ਇਹ?
ਹਾਂ ਹਾਂ, ਕੰਟਰੋਲ ਹੋਊਗੀ, ਯੂਨੀਵਰਸਿਟੀ ਸਿਫਾਰਸ਼ ਹੈ ਜੀ।
ਠੀਕ ਹੈ ਸਰ।
ਹਾਂ ਹਾਂ, ਕੋਈ ਗੱਲ ਨਹੀਂ, ਤੁਹਾਡੇ ਕੋਲ ਗੇੜਾ ਮਾਰਾਂਗੇ ਜੀ।
ਠੀਕ ਹੈ ਸਰ, ਲਾਲ ਸਿੰਘ ਦਾ ਖੇਤ ਆ ਸਰ ਇਹ।
ਕੋਈ ਗੱਲ ਨਹੀਂ ਵੀਰੇ, ਤੇਰਾ ਨੰਬਰ ਆ ਗਿਆ, ਕਾਲ ਕਰਾਂਗੇ।
ਠੀਕ ਹੈ ਸਰ, ਓਕੇ sir,
ਠੀਕ ਹੈ ਜੀ, ਕੋਈ ਗੱਲ ਨੀ। ਹਾਂ, ਜਦੋਂ ਆਵਾਂਗੇ ਤੁਹਾਨੂੰ ਕਾਲ ਕਰਾਂਗੇ। ਤੁਸੀਂ ਬਸ ਇਹੀ ਆ ਵੀ ਪਾਣੀ ਦਿਨੇ ਲਾਉਣਾ।
okay sir. ਠੀਕ ਹੈ ਸਰ,
ਹਾਂ, ਪਤਲਾ ਪਾਣੀ ਲਾਇਓ, ਦਿਨੇ ਲਾਇਓ।
ਓਕੇ Okay sir.
Maximum ਇਹਨੂੰ ਬਗਲੇ ਚੁਗ ਲੈਣਗੇ ਜਦੋਂ ਦਿਨੇ ਲਾਵਾਂਗੇ ਆਪਾਂ ਪਾਣੀ, ਤੇ ਨਾਲ ਕਲੋਰੋ ਪਾਉਣੀ ਹੈ।
ਸਰ ਲਾਈਟ ਤਾਂ ਹੁਣ ਦਿੰਦੀ ਹੋ ਚੱਲ ਰਹੀ ਹੈ, ਲਾ ਤਾਂ ਦਿੰਦੇ ਰਹੇ ਹਾਂ ਜੀ।
ਹਾਂ, ਬਸ ਠੀਕ ਹੈ, ਠੀਕ ਹੈ।
ਠੀਕ ਹੈ ਸਰ, ਓਕੇ ਸਰ।
ਹਾਂ, ਓਕੇ ਵੀਰੇ, ਓਕੇ।